ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਇਹ ਵੈਰਾਈਟੀ ਆ ਬਾਈ ਪੀ ਵੀ ਵਨ। ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਇਸ ਦੇ ਵਿੱਚ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਦਾ ਫੁੱਲ ਅਟੈਕ ਸੀ ਬਾਈ। ਆਪਾਂ ਨੇ ਦਵਾਈ ਕਰਾਈ ਸੀ ਵੀਰ, ਆਪਾਂ ਨੇ ਪਹਿਲਾਂ ਵੀਡੀਓ ਵੀ ਪਾਈ ਹੋਈ ਆ, ਤੇ ਆਪਣੇ ਭਰਾ ਨੂੰ ਦਵਾਈ ਕਰਾਈ ਸੀ ਆਪਾਂ ਨੇ ਡੇਢ ਸੌ ਐਮ ਐਲ ਇੱਕ ਏਕੜ ਦੇ ਹਿਸਾਬ ਦੇ ਨਾਲ। ਚਾਰ ਦਿਨਾਂ ਬਾਅਦ ਅੱਜ ਨਤੀਜਾ ਦੇਖਿਆ ਬਾਈ ਖੇਤ ਜਾ ਕੇ, ਪਹਿਲਾਂ result ਦੇਖਿਆ, ਵੇਚਣ ਦੀ ਗੱਲ ਬਾਅਦ ਚ। ਇੱਕੋ ਇੱਕ ਸੁੰਡੀ ਭੁੰਨੀ ਪਈ ਆ ਬਾਈ, ਸਾਰੇ ਖੇਤ ਦੇ ਆਲੇ ਦਾਲੇ ਗੇੜਾ ਮਾਰਿਆ, ਇੱਕ ਵੀ ਸੁੰਡੀ ਨਹੀਂ ਮਿਲੀ। ਸੋ ਸਾਰੇ ਵੀਰਾਂ ਨੂੰ ਆਪਾਂ ਸੁਝਾਅ ਦਿੰਨੇ ਆ ਕਿ ਜਿਹੜੇ ਵੀ ਭਰਾ ਦੇ ਸੁੰਡੀ ਦਾ ਅਟੈਕ ਜ਼ਿਆਦੇ ਆ, ਉਹ ਵੀਰ ਦਵਾਈ ਵਰਤ ਸਕਦਾ। Emamectin ਤੇ fipronil ਟੈਕਨੀਕਲ ਆ, ਵਧੀਆ ਕੰਪਨੀ ਦਾ ਹੋਵੇ। ਕੰਡੇ ਕੱਢਦਾ ਬਾਈ, ਪੂਰੇ ਪੜਾਕੇ ਪਾਉਂਦਾ ਪੜਾਕੇ, ਕੋਈ ਸੁੰਡੀ ਨਹੀਂ ਹੈਗੀ। ਚੈੱਕ ਕਰ ਸਕਦੇ ਹੋ, ਮੈਂ ਬਾਈ ਦਾ ਨੰਬਰ ਮੈਂਸ਼ਨ ਕਰੂੰਗਾ, ਫੋਨ ਕਰਕੇ ਪੁੱਛ ਸਕਦੇ ਹੋ ਵੀ ਨਤੀਜਾ ਕਿਵੇਂ ਆਇਆ। ਧੰਨਵਾਦ।